ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਕੱਚੇ ਚੌਲਾਂ ਦਾ ਬਹੁਤ ਹੀ ਵਧੀਆ ਤੇ ਟੇਸਟੀ ਨਾਸ਼ਤਾ। ਕੱਚੇ ਚੌਲਾਂ ਦਾ ਇਹ ਨਾਸ਼ਤਾ ਬਹੁਤ ਹੀ ਜ਼ਿਆਦਾ ਹੈਲਦੀ ਤੇ ਨਰਮ ਬਣ ਕੇ ਤਿਆਰ ਹੁੰਦਾ ਹੈ। ਤਾਂ ਚਲੋ ਫਿਰ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਕੱਚੇ ਚੌਲਾਂ ਦਾ ਨਾਸ਼ਤਾ ਬਣਾਉਣ ਲਈ ਮੈਂ 1 ਕੱਪ ਕੱਚੇ ਚੌਲ ਲਏ ਸੀ। ਉਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਨਾਲ ਧੋ ਲਿਆ ਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ 5 ਤੋਂ 6 ਘੰਟੇ ਪਾਣੀ ਵਿੱਚ ਭਿਉਂ ਕੇ ਰੱਖ ਦਿੱਤਾ। ਤੇ ਹੁਣ ਤੁਸੀਂ ਦੇਖ ਸਕਦੇ ਹੋ ਚੌਲ ਕਾਫੀ ਨਰਮ ਹੋ ਗਏ ਨੇ। ਤੇ ਹੁਣ ਅਸੀਂ ਇਹਨਾਂ ਦਾ ਸਾਰਾ ਪਾਣੀ ਕੱਢ ਦਵਾਂਗੇ। ਤੇ ਇਸ ਤੋਂ ਬਾਅਦ ਮੈਂ ਇੱਥੇ ਇੱਕ ਮਿਕਸੀ ਦਾ ਜਾਰ ਲਿਆ ਹੈ ਤੇ ਸਾਰੇ ਚੌਲਾਂ ਨੂੰ ਅਸੀਂ ਮਿਕਸੀ ਦੇ ਜਾਰ ਵਿੱਚ ਪਾ ਦੇਵਾਂਗੇ। ਮੈਂ ਚੌਲਾਂ ਨੂੰ ਦੋ ਵਾਰ ਪੀਸਾਂਗੀ, ਇਸ ਲਈ ਅੱਧੇ ਚੌਲ ਹੀ ਮੈਂ ਮਿਕਸੀ ਦੇ ਜਾਰ ਵਿੱਚ ਪਾਏ ਹਨ। ਇਸ ਤੋਂ ਬਾਅਦ ਅਸੀਂ ਇੱਥੇ ਦੋ ਉਬਲੇ ਹੋਏ ਆਲੂ ਲਏ ਹਨ। ਆਲੂਆਂ ਨੂੰ ਉਬਾਲਣ ਤੋਂ ਬਾਅਦ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਠੰਡਾ ਕਰ ਲਓ। ਤੇ ਹੁਣ ਮੈਂ ਅੱਧੇ ਆਲੂ ਹੀ ਮੈਂ ਮਿਕਸੀ ਦੇ ਜਾਰ ਵਿੱਚ ਪਾਏ ਹਨ ਤੇ ਅੱਧੇ ਆਲੂ ਅਸੀਂ ਬਚੇ ਹੋਏ ਚੌਲਾਂ ਦੇ ਨਾਲ ਪੀਸ ਲਵਾਂਗੇ। ਹੁਣ ਅਸੀਂ ਇਸ ਵਿੱਚ ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਇੱਕਦਮ ਬਾਰੀਕ ਪੀਸ ਕੇ ਤਿਆਰ ਕਰ ਲਾਂਗੇ। ਇਸ ਨੂੰ ਪੀਸਣ ਵੇਲੇ ਅਸੀਂ ਬਹੁਤ ਜ਼ਿਆਦਾ ਪਾਣੀ ਇਹਦੇ ਵਿੱਚ ਨਹੀਂ ਪਾਉਣਾ ਹੈ। ਤਾਂ ਚਲੋ ਫਿਰ ਅਸੀਂ ਇਹਨੂੰ ਇੱਕ ਬਾਉਲ ਦੇ ਵਿੱਚ ਟ੍ਰਾਂਸਫਰ ਕਰ ਦਾਂਗੇ ਤੇ ਬਾਕੀ ਜੋ ਬਚੇ ਹੋਏ ਚੌਲ ਨੇ ਉਹਨਾਂ ਨੂੰ ਵੀ ਮੈਂ ਮਿਕਸੀ ਦੇ ਜਾਰ ਵਿੱਚ ਪਾ ਲਿਆ ਹੈ ਤੇ ਆਲੂ ਵੀ ਪਾ ਦਿੱਤੇ ਹਨ। ਤੇ ਥੋੜਾ ਜਿਹਾ ਪਾਣੀ ਅਸੀਂ ਹੋਰ ਪਾਵਾਂਗੇ ਤੇ ਇਹਨੂੰ ਅਸੀਂ ਪੀਸ ਲਾਂਗੇ। ਕੱਚੇ ਚੌਲਾਂ ਦਾ ਬਹੁਤ ਹੀ ਵਧੀਆ ਜਿਹਾ ਪੇਸਟ ਬਣ ਕੇ ਤਿਆਰ ਹੋ ਗਿਆ ਹੈ। ਤੇ ਹੁਣ ਨਾਸ਼ਤੇ ਨੂੰ ਹੋਰ ਜ਼ਿਆਦਾ ਹੈਲਦੀ ਬਣਾਉਣ ਲਈ ਅਸੀਂ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਸਬਜ਼ੀਆਂ ਵੀ ਐਡ ਕਰ ਰਹੇ ਹਾਂ। ਇੱਕ ਸ਼ਿਮਲਾ ਮਿਰਚ ਮੈਂ ਬਾਰੀਕ ਕੱਟ ਕੇ ਇਸ ਵਿੱਚ ਪਾ ਦਿੱਤੀ ਹੈ ਤੇ ਇੱਕ ਮੀਡੀਅਮ ਸਾਈਜ਼ ਦੇ ਪਿਆਜ਼ ਨੂੰ ਵੀ ਅਸੀਂ ਬਾਰੀਕ ਕੱਟ ਕੇ ਇੱਥੇ ਲੈ ਲਿਆ ਹੈ। ਇੱਕ ਮੀਡੀਅਮ ਸਾਈਜ਼ ਦਾ ਟਮਾਟਰ, ਇਹਨੂੰ ਵੀ ਅਸੀਂ ਬਾਰੀਕ ਕੱਟ ਕੇ ਲਿਆ ਹੈ। ਇੱਕ ਮੀਡੀਅਮ ਸਾਈਜ਼ ਦੀ ਗਾਜਰ, ਜਿਹਨੂੰ ਅਸੀਂ ਕੱਦੂਕਸ ਕਰਕੇ ਲਿਆ ਹੈ। ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ 2-3 ਬਾਰੀਕ ਕੱਟੀ ਹੋਈ ਹਰੀ ਮਿਰਚ ਪਾ ਦੇਵਾਂਗੇ। ਥੋੜਾ ਜਿਹਾ ਬਾਰੀਕ ਕੱਟਿਆ ਹੋਇਆ ਹਰਾ ਧਨੀਆ ਵੀ ਅਸੀਂ ਇਹਦੇ ਵਿੱਚ ਐਡ ਕਰਾਂਗੇ। ਇਸ ਤੋਂ ਬਾਅਦ ਅੱਧਾ ਛੋਟਾ ਚਮਚ ਕੱਦੂਕਸ ਕੀਤਾ ਹੋਇਆ ਅਦਰਕ ਵੀ ਮੈਂ ਇਸ ਵਿੱਚ ਪਾਇਆ ਹੈ। ਤੇ ਹੁਣ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਨਾਸ਼ਤੇ ਨੂੰ ਬਣਾਉਣ ਲਈ ਇਹਦੇ ਵਿੱਚ ਤੁਸੀਂ ਆਪਣੀਆਂ ਮਨਪਸੰਦ ਸਬਜ਼ੀਆਂ ਐਡ ਕਰ ਸਕਦੇ ਹੋ। ਤੇ ਹੁਣ ਅਸੀਂ ਇਹਦੇ ਵਿੱਚ 2 ਵੱਡੇ ਚਮਚ ਸੂਜੀ ਐਡ ਕਰਾਂਗੇ ਤੇ ਇਹਨੂੰ ਵੀ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਥੋੜੇ ਜਿਹੇ ਮਸਾਲੇ ਐਡ ਕਰਾਂਗੇ ਤੇ ਅੱਧਾ ਚਮਚ ਮੈਂ ਇਸ ਵਿੱਚ ਨਮਕ ਪਾ ਦਿੱਤਾ ਹੈ ਤੇ ਅੱਧਾ ਚਮਚ ਦਰਦਰੀ ਕੁੱਟੀ ਹੋਈ ਲਾਲ ਮਿਰਚ ਐਡ ਕੀਤੀ ਹੈ ਤੇ ਇਹਨੂੰ ਵੀ ਅਸੀਂ ਮਿਕਸ ਕਰ ਲਾਂਗੇ। ਤੁਸੀਂ ਇਸ ਵਿੱਚ ਮਸਾਲੇ ਆਪਣੇ ਟੇਸਟ ਦੇ ਅਕੋਰਡਿੰਗ ਐਡ ਕਰ ਸਕਦੇ ਹੋ। ਤਾਂ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਿਆ ਹੈ ਤੇ ਹੁਣ ਅਸੀਂ ਇਹਨੂੰ ਢੱਕ ਕੇ 10 ਮਿੰਟ ਲਈ ਰੱਖ ਦਾਂਗੇ ਤਾਂ ਕਿ ਜੋ ਸੂਜੀ ਅਸੀਂ ਇਹਦੇ ਵਿੱਚ ਪਾਈ ਹੈ ਉਹ ਚੰਗੀ ਤਰ੍ਹਾਂ ਨਾਲ ਫੁੱਲ ਜਾਏ। ਇਹਨੂੰ ਰੱਖੇ ਹੋਏ 10 ਮਿੰਟ ਹੋ ਗਏ ਹਨ। ਤਾਂ ਹੁਣ ਅਸੀਂ ਇੱਕ ਵਾਰ ਇਹਨੂੰ ਫਿਰ ਤੋਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਹੁਣ ਅਸੀਂ ਇਹਦੇ ਵਿੱਚ ਅੱਧਾ ਕੱਪ ਦਹੀਂ ਐਡ ਕਰਾਂਗੇ। ਇਹ ਤਾਜ਼ੀ ਦਹੀਂ ਹੈ। ਇਸ ਨਾਸ਼ਤੇ ਨੂੰ ਬਣਾਉਣ ਲਈ ਅਸੀਂ ਬਹੁਤ ਜ਼ਿਆਦਾ ਖੱਟੀ ਦਹੀਂ ਨਹੀਂ ਲੈਣੀ ਹੈ, ਇਸ ਗੱਲ ਦਾ ਧਿਆਨ ਰੱਖਣਾ ਹੈ।
ਤੇ ਹੁਣ ਅਸੀਂ ਇਹਦੇ ਵਿੱਚ ਇੱਕ ਪੈਕੇਟ ਈਨੋ ਦਾ ਪਾਵਾਂਗੇ। ਈਨੋ ਦੇ ਨਾਲ ਨਾਸ਼ਤਾ ਜੋ ਹੈ ਉਹ ਕਾਫੀ ਜ਼ਿਆਦਾ ਸਪੰਜੀ ਬਣਦਾ ਹੈ ਤੇ ਕਾਫੀ ਜ਼ਿਆਦਾ ਫੁੱਲਿਆ ਫੁੱਲਿਆ ਬਣੇਗਾ। ਹਲਕੇ ਹੱਥਾਂ ਨਾਲ ਹੁਣ ਅਸੀਂ ਇਹਨੂੰ ਇੱਕ ਵਾਰ ਫਿਰ ਤੋਂ ਮਿਕਸ ਕਰ ਲਾਂਗੇ। ਤਾਂ ਹੁਣ ਅਸੀਂ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ। ਨਾਸ਼ਤਾ ਬਣਾਉਣ ਲਈ ਮੈਂ ਇੱਕ ਛੋਟਾ ਨਾਨ ਸਟਿਕ ਪੈਨ ਗੈਸ ਤੇ ਰੱਖ ਲਿਆ ਹੈ। ਹੁਣ ਅਸੀਂ ਇਸ ਵਿੱਚ 2 ਚਮਚ ਤੇਲ ਪਾਵਾਂਗੇ ਤੇ ਗੈਸ ਦੀ ਫਲੇਮ ਨੂੰ ਬਿਲਕੁਲ ਲੋ ਕਰ ਦਾਂਗੇ। ਹੁਣ ਮੈਂ ਥੋੜ੍ਹੇ ਜਿਹੇ ਸਰ੍ਹੋਂ ਦੇ ਦਾਣੇ ਇਸ ਵਿੱਚ ਪਾਏ ਹਨ ਤੇ ਥੋੜ੍ਹੇ ਜਿਹੇ ਇੱਥੇ ਮੈਂ ਸਫੇਦ ਤਿਲ ਪਾਏ ਹਨ। ਤੇ ਬਸ ਇਸ ਤੋਂ ਬਾਅਦ ਅਸੀਂ ਇੱਕ ਜਾਂ ਦੋ ਕੜਛੀ ਭਰ ਕੇ ਇਹ ਬੈਟਰ ਜੋ ਹੈ ਇਹਨੂੰ ਪੈਨ ਵਿੱਚ ਪਾ ਦੇਵਾਂਗੇ ਤੇ ਗੈਸ ਦਾ ਫਲੇਮ ਅਸੀਂ ਲੋ ਹੀ ਰੱਖਣਾ ਹੈ। ਢੱਕ ਕੇ ਅਸੀਂ ਇਹਨੂੰ 3 ਤੋਂ 4 ਮਿੰਟ ਲਈ ਪਕਾਵਾਂਗੇ। 3 ਤੋਂ 4 ਮਿੰਟ ਇਸ ਨੂੰ ਢੱਕ ਕੇ ਪਕਾਉਣ ਤੋਂ ਬਾਅਦ ਅਸੀਂ ਇਹਦਾ ਢੱਕਣ ਹਟਾਵਾਂਗੇ ਤੇ ਇਸ ਦੇ ਉੱਪਰ 1 ਚਮਚ ਤੇਲ ਪਾਵਾਂਗੇ, ਥੋੜ੍ਹੇ ਜਿਹੇ ਸਰ੍ਹੋਂ ਦੇ ਦਾਣੇ ਪਾਵਾਂਗੇ ਤੇ ਥੋੜ੍ਹੇ ਜਿਹੇ ਸਫੇਦ ਤਿਲ ਪਾ ਕੇ ਹੁਣ ਅਸੀਂ ਇਸ ਨੂੰ ਪਲਟ ਦੇਵਾਂਗੇ ਤਾਂ ਕਿ ਨਾਸ਼ਤਾ ਦੂਜੇ ਪਾਸਿਓਂ ਵੀ ਚੰਗੀ ਤਰ੍ਹਾਂ ਨਾਲ ਕੁਰਕੁਰਾ ਤੇ ਕ੍ਰਿਸਪੀ ਹੋ ਜਾਏ। ਤੇ ਹੁਣ ਅਸੀਂ ਇਹਨੂੰ 2-3 ਮਿੰਟ ਲਈ ਫਿਰ ਤੋਂ ਪਕਾਵਾਂਗੇ। ਤੇ ਆਹ ਦੇਖੋ, ਫਿਰ ਬਹੁਤ ਹੀ ਵਧੀਆ ਨਾਸ਼ਤਾ ਬਣ ਕੇ ਤਿਆਰ ਹੋ ਗਿਆ ਹੈ। ਤੁਸੀਂ ਵੀ ਇਸੇ ਤਰ੍ਹਾਂ ਕੱਚੇ ਚੌਲਾਂ ਨਾਲ ਬਹੁਤ ਹੀ ਵਧੀਆ ਨਾਸ਼ਤਾ ਬਣਾ ਕੇ ਤਿਆਰ ਕਰ ਸਕਦੇ ਹੋ ਤੇ ਤੁਸੀਂ ਇਸ ਨਾਸ਼ਤੇ ਨੂੰ ਬੱਚਿਆਂ ਦੇ ਲੰਚ ਬਾਕਸ 'ਚ ਵੀ ਪਾ ਕੇ ਦੇ ਸਕਦੇ ਹੋ। ਬੱਚੇ ਇਸ ਨੂੰ ਬਹੁਤ ਹੀ ਜ਼ਿਆਦਾ ਖੁਸ਼ ਹੋ ਕੇ ਖਾਣਗੇ। ਤੁਸੀਂ ਇਸ ਨਾਸ਼ਤੇ ਨੂੰ ਆਪਣੀ ਮਨਪਸੰਦ ਚਟਨੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਅੱਜ ਦੀ ਇਹ ਰੈਸਿਪੀ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ ਤੇ ਚੈਨਲ ਨੂੰ ਜੇ ਹੁਣੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜਲਦੀ ਤੋਂ ਸਬਸਕ੍ਰਾਈਬ ਕਰ ਲਓ ਤੇ ਨਾਲ ਜੋ ਘੰਟੀ ਦਾ ਬਟਨ ਤੁਹਾਨੂੰ ਦਿਸ ਰਿਹਾ ਹੈ ਉਹਨੂੰ ਆਲ ਤੇ ਪ੍ਰੈਸ ਕਰ ਲਓ ਤਾਂ ਕਿ ਮੈਂ ਜਦ ਵੀ ਨਵਾਂ ਵੀਡੀਓ ਅਪਲੋਡ ਕਰਾਂ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲੇ।